ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ ਸਾਰਿਆਂ ਤੇ। ਆਪਣੇ ਆਪਣੇ ਘਰਾਂ ਪਰਿਵਾਰਾਂ 'ਚ ਠੀਕ ਠਾਕ ਰਹੋ ਜੀ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਲਓ ਜੀ, ਤੁਹਾਨੂੰ ਤਾਂ ਸਾਰਿਆਂ ਅਸੀਸਾਂ ਦੇਤੀਆਂ, ਪਰ ਮੈਨੂੰ ਵੀ ਦਿਓ ਕੋਈ ਅਸੀਸ। ਮੇਰੇ ਮੇਰੇ ਦੰਦ 'ਚ ਦਰਦ ਬਹੁਤ ਹੁੰਦੀ ਆ। ਦਵਾਈ ਲੈ ਕੇ ਆਈ ਆ ਮੈਂ ਹੁਣ ਤਾਂ। ਡਾਕਟਰ ਨੇ ਨਾ ਛੇੜ ਦਿੱਤਾ ਦੰਦ ਮੇਰਾ ਤਾਂ। ਹਾਏ, ਇੰਨੀ ਮੇਰੀ ਜਾਨ ਨਿਕਲੀ ਪਈ ਆ। ਆਉਂਦੀ ਨੇ ਪਹਿਲੇ ਦਵਾਈ ਖਾ ਲਈ ਆ ਹੁਣ ਮੈਂ ਤਾਂ।
ਜਦੋਂ ਰੇਸ਼ਾ ਜਿਹਾ ਵਿੱਚ ਹੋਵੇ, ਜਦੋਂ ਛਿੜ ਜਾਂਦਾ ਨਾ।
ਇੰਨੀ ਕੁ ਸੱਚੀ ਦਰਦ ਹੋਈ ਨਾ, ਫਿਰ ਕਹਿੰਦਾ ਕੋਈ ਨਾ ਕੋਈ ਨਾ ਕੋਈ ਨਾ, ਹੋ ਜਾਣਾ ਠੀਕ ਕਹਿੰਦਾ। ਟੀਕਾ ਲਾਇਆ ਨਾਲੇ। ਸਵੇਰ ਦਾ ਤਾਂ ਨਾ ਮੇਰਾ ਮੂੰਹ ਵੀ ਆਕੜਿਆ ਪਿਆ ਸੀ, ਖੁੱਲਦਾ ਨਹੀਂ ਸੀ ਪਿਆ ਮੂੰਹ। ਆਉਂਦੀ ਆਉਂਦੀ ਫਿਰ ਮੈਂ ਉੱਥੇ ਉਹ ਜਿਹੜੀਆਂ ਸਬਜ਼ੀ ਥੱਲੇ ਨਹੀਂ ਬੈਠੇ ਹੁੰਦੇ ਲੈ ਕੇ ਸਬਜ਼ੀਆਂ ਟੋਕਰ ਮੈਂ ਘਰ ਦੀ ਨਹੀਂ ਹੁੰਦੀ, ਲਿਆਉਂਦੇ ਤਾਂ ਮੁੱਲ ਦੀ, ਸਸਤੀ ਦਿੰਦੇ ਆ।
ਉਹ ਆਪਣੇ ਘਰ ਦੀ ਹੁੰਦੀ ਸਬਜ਼ੀ ਉਹਨਾਂ ਦੀ।
ਅੱਜ ਮੈਂ ਕਿਹਾ ਗਏ ਤਾਂ ਹੈਗੇ ਆ। ਕੋਰਟ ਤੋਂ ਮੈਂ ਲਵਾ ਕੇ ਆਈ ਆ ਟੀਕਾ, ਨਾਲੇ ਦਰਦ ਦੀ ਦਵਾਈ ਲੈ ਕੇ ਆਈ ਆ। ਹਾਏ, ਹਜੇ ਵੀ ਨਾ ਉਹਨੇ ਫੜ ਕੇ ਨਾ ਜ਼ੋਰ ਨਾਲ ਘੁੱਟ ਦਿੱਤਾ।
ਨਹੀਂ ਤੂੰ ਆ ਹੁਣ ਦਵਾਈ ਖਾਧੀ ਆ, ਮਾੜਾ ਜਿਹਾ ਆਰਾਮ ਕਰ ਲੈ ਪਹਿਲਾਂ।
ਨਹੀਂ, ਮੈਂ ਕਿਹਾ ਚੱਲ ਮੈਂ ਪਾਲਕ ਪੂਲਕ ਵੱਢ ਲਿਆਵਾਂ ਨਾ, ਫਿਰ ਧੋ ਕੇ ਵੀ ਰੱਖਣੀ ਆ।
ਹਮ ਥੋੜੀ ਨੀਂਦ ਆ ਜਾਊਗੀ ਤਾਂ ਫਿਰ ਦਰਦ ਘਟ ਜਾਣੀ ਆ।
ਚਾਹ ਪੀਣੀ, ਚਾਹ ਪੀਣੀ ਆ।
ਦੰਦ ਦੰਦ ਦੁਖਦਾ, ਚਾਹ ਪੀਣੀ।
ਸਬਜ਼ੀਆਂ ਅੱਜ ਨਾ ਦੇਖੋ ਮੈਂ ਕਿੰਨੀਆਂ ਲੈ ਆਂਦੀਆਂ। ਮੈਂ ਕਿਹਾ ਚੱਲ ਆਈ ਤਾਂ ਹੈਗੀ ਆ ਉਹ ਤੇ ਲੈ ਚੱਲਦੀ ਆ। ਉਹ ਤੋਂ ਨਾ ਦਸ ਵੀਹ ਰੁਪਈਏ ਸਸਤੀ ਦਿੰਦੇ ਆ ਸਬਜ਼ੀ। ਉੱਦਾਂ ਟਮਾਟਰ ਦੇ ਲਾ ਪੰਜਾਹ ਰੁਪਏ ਕਿੱਲੋ ਦਿੰਦੇ ਆ, ਉਹਨੇ ਪੰਜਾਹ ਤੇ ਡੇਢ ਕਿੱਲੋ ਦਿੱਤੇ ਆ। ਸੋਹਣੇ ਤਾਂ ਉੱਦਾਂ ਟਮਾਟਰ ਵੀ ਬਹੁਤ ਸੋਹਣੇ ਸੀ, ਜਿੱਦਾਂ ਨਾ ਮੋਟੇ ਮੋਟੇ ਦੇਸੀ ਜਿਹੇ ਹੁੰਦੇ ਜਿੱਦਾਂ। ਹਾਂ, ਗਾਜਰਾਂ ਲਿਆਈ ਮੈਂ, ਅਚਾਰ ਕਹਿੰਦੇ ਸੀ ਪਾਉਣਾ ਆ। ਪਰਸੋਂ ਮੈਨੂੰ ਕਹਿੰਦੇ ਪਏ ਸੀ ਗਾਜਰਾਂ ਦਾ ਅਚਾਰ ਨਹੀਂ ਬਣਾਇਆ ਐਤਕੀ। ਇੰਨੀਆਂ ਕੁ ਲਿਆਈ ਮੈਂ ਦੋ ਕਿੱਲੋ ਹੀ ਉੱਦਾਂ। ਸ਼ਿਮਲਾ ਮਿਰਚਾਂ ਤਾਂ ਉਹ ਚਾਲੀ ਰੁਪਏ, ਸ਼ਿਮਲਾ ਮਿਰਚਾਂ ਉੱਦਾਂ ਮੈਂ ਲੈਣੀਆਂ ਨਹੀਂ ਸੀਗੀਆਂ, ਤੇ ਚਾਲੀ ਰੁਪਈਏ ਕੋ ਟੁੱਟੇ ਹੈ ਨਹੀਂ ਸੀਗੇ।
ਨਹੀਂ ਸੋਹਣੀ ਸੋਹਣੀਆਂ ਚਾਲੀਆਂ ਦੀਆਂ ਮਿਲੀਆਂ ਕਿੱਲੋ।
ਨਹੀਂ ਨਹੀਂ, ਕਿੱਲੋ ਨਹੀਂ, ਜੇ ਮੈਂ ਉਹਨੂੰ ਕਹਿੰਦੀ ਉੱਦਾਂ ਉਹਨੇ ਦੇ ਵੀ ਦੇਣੀ ਸੀ, ਫਿਰ ਮੈਂ ਕਿਹਾ ਹੀ ਨਹੀਂ। ਤੇ ਸੱਠ ਰੁਪਏ ਕਿੱਲੋ ਕਹਿੰਦਾ ਸੀਗਾ, ਸੱਤ ਸੌ ਗ੍ਰਾਮ ਦਿੱਤੀਆਂ।
ਸੋਹਣੀਆਂ
ਪਰ ਆ ਆ ਨਾ ਹਜੇ ਸੱਤ ਸੌ ਗ੍ਰਾਮ ਨਹੀਂ ਸੀ ਹੋਈਆਂ ਆਹ ਪੰਜੇ ਮਿਰਚਾਂ। ਮੈਨੂੰ ਕਹਿੰਦਾ ਭੈਣ ਜੀ ਇੱਕ ਮਿਰਚ ਹੋਰ ਫੜਾਓ, ਮੈਂ ਆ ਮੋਟੀ ਚੱਕ ਲਈ। ਮੋਟੀ ਫੜ ਲਈ, ਵਾਧੂ ਹੋ ਗਈ ਸੀ ਉੱਦਾਂ, ਮੇਰੇ ਖਿਆਲ ਸਾਢੇ ਕੁ ਸੱਤ ਸੌ ਗ੍ਰਾਮ ਸੀਗੇ।
ਲੱਗਾ ਦਾ।
ਹਮ, ਲਿਆਂਦੀਆਂ ਨਾਲੇ ਆ ਮੋਟੀਆਂ ਮਿਰਚਾਂ, ਬਹੁਤ ਸੋਹਣੀਆਂ ਸੀ ਇਹਦੇ ਕੋਲ ਅੱਜ।
ਬੇਰ ਹੈ ਨਹੀਂ ਸੀ ਇੱਕ।
ਬੇਰ ਸੀਗੇ ਮੋਟੇ ਮੋਟੇ, ਉਹ ਤਾਂ ਨਹੀਂ ਮਿਲਿਆ, ਸੱਠ ਰੁਪਈਏ ਕਿੱਲੋ ਸੀ ਬੇਰ। ਉੱਦਾਂ ਮੈਂ ਲਏ ਨੇ, ਉਹ ਜਿਹੜੇ ਛੋਟੇ ਛੋਟੇ ਉਹ ਜ਼ਿਆਦਾ ਮਿੱਠੇ ਨਿਕਲਦੇ ਆ, ਇੱਕ ਮੋਟੇ ਮੋਟੇ ਸੀਗੇ। ਗੋਭੀ ਆ ਸਵਾ ਕਿੱਲੋ ਦਾ ਫੁੱਲ ਸੀਗਾ। ਬੇਰ ਦੇ ਸਾਨੂੰ ਆਉਂਦੀ ਹੋਈ ਟੋਕਰੇ ਚ ਲਿਆਈ ਚੱਕ ਕੇ। ਮੈਂ ਨਾ ਪਰਮਵੀਰ ਉਰੇ ਖੜਾ ਸੀਗਾ ਤਾਂ ਮੈਂ ਕਿਹਾ ਚੱਲ ਉਹਨੂੰ ਪੁੱਛ ਲੂੰਗੀ ਖਾਣਾ, ਮੈਂ ਉਹਦੇ ਕਰਕੇ ਲਿਆਈ। ਮੈਂ ਕਿਹਾ ਖਾਣਾ, ਕਹਿੰਦਾ ਨਹੀਂ, ਮੈਂ ਵਿੱਚੇ ਰੱਖ ਲਿਆ। ਚੱਲ ਆਪਾਂ ਅੱਧਾ ਅੱਧਾ। ਹਾਏ ਹਾਸੇ ਤੇ ਵੀ ਦੰਦ ਦੁਖਦਾ ਮੇਰਾ।
ਨਹੀਂ ਤੇ ਇਹ ਬਾ ਹੁੰਦਾ ਹੈ। ਤੇਰੇ ਲਈ ਤੈਨੂੰ ਠੀਕ ਨਹੀਂ।
ਐਵੇਂ ਕਹਿੰਦਾ ਸੀ ਕੜੀ ਕੜੀ ਨਹੀਂ ਖਾਣੀ, ਚੌਲ ਨਹੀਂ ਖਾਣੇ, ਮਾਹਾਂ ਦੀ ਦਾਲ ਨਹੀਂ ਖਾਣੀ, ਸਾਗ ਨਹੀਂ ਖਾਣਾ।
ਆਲੂ ਆਲੂ
ਸਾਗ ਤਾਂ ਆਪਾਂ ਬਣਾਉਣਾ ਹੀ ਨਹੀਂ ਹੁਣ ਸੱਚੀ, ਸਾਗ ਨਾਲ ਜ਼ਿਆਦਾ ਕੰਮ ਖਰਾਬ ਹੁੰਦਾ। ਨਹੀਂ ਆਲੂ ਤਾਂ ਨਹੀਂ ਕਿਹਾ ਉਹਨੇ,
ਆਲੂ ਉਹਨੇ ਨਹੀਂ ਕਿਹਾ ਤੇ ਆਲੂ ਤੇਰੇ ਲਈ ਗਰਮ ਹੁੰਦੇ ਆ।
ਫਿਰ ਮੈਂ ਖਾਵਾਂ ਕੀ?
ਆ ਜੋ ਕੁਛ ਲਿਆਈ ਆ ਇਹ ਕੁਛ ਉਹ ਸਭ ਤੋਂ
ਇਹੀ ਸੱਚੀ ਮੈਂ ਇਹ ਇਹ ਪੰਮੀ ਗੱਲ ਸੁਣ, ਆਹ ਦੇਖ ਵਿੱਚ ਖਰਾਬ ਪਾ ਹੋ ਗਈਆਂ ਨੇ।
ਨਹੀਂ ਇਹ ਤਾਂ ਹੋਈ ਆ ਜਿਹੜੀ ਗੋਭੀ ਲਾਈ ਇਹ ਸਾਰਿਆਂ ਤੋਂ ਵੱਧ ਬਾ ਹੁੰਦੀ ਹੈ।
ਹੈਂ
ਇਹ ਤਾਂ ਚੰਗਾ ਭਲਾ ਬੰਦਾ ਦੂਜਾ।
ਇਹ ਨਹੀਂ ਗੱਲ ਸੁਣ, ਮੈਂ ਕੀ ਸੋਚਦੀ, ਮੈਂ ਕਿਹਾ ਹੁਣ ਸਬਜ਼ੀਆਂ ਲਿਆਂਦੀਆਂ ਨੇ, ਪਾਓ ਭਾਜੀ ਬਣਾਈਏ, ਪਾਓ ਮੰਗਾ ਲੈਂਦੇ ਉਹ ਤੋਂ।
ਉਹ 'ਚ ਚੌਲ ਨਹੀਂ ਪੈਂਦੇ ਹੈਂ।
ਨਹੀਂ ਸਬਜ਼ੀਆਂ ਸਾਰੀਆਂ ਮਿਕਸ ਕਰਕੇ
ਆਹੋ ਉਹ ਬਣਾ ਲਾ।
ਉਹ ਬਣਾ ਲੈਂਦੀ ਫਿਰ ਨਾ।
ਹਾਂ
ਇਹ ਆਂਦੇ ਵੀ ਦੇਖੀ, ਇੱਕ ਤਾਂ ਮੈਂ ਹੀ ਪਾਈਆਂ ਮਿਰਚਾਂ ਤੇ ਦੋ, ਚਲ ਇਹ ਪਾ ਲਵਾਂਗੇ ਪਹਿਲੇ।
ਤੇ ਇਹਦੇ ਵਿੱਚ ਸੇਲਜ਼ਮੈਨ ਦਾ ਕੀ ਕਸੂਰ ਹੈ?
ਨਹੀਂ ਨਹੀਂ ਇਹ ਦੱਸਾਂ ਕੀ ਆ, ਏਦਾਂ ਪੁੱਠੀਆਂ ਹੋਣੀਆਂ, ਇਹ ਟੇਢਾ ਹੀ ਆ, ਕੋਈ ਨਹੀਂ। ਪਾ ਦੇ ਸਾਰੀਆਂ ਸਬਜ਼ੀਆਂ, ਮੈਨੂੰ ਚਾਹ ਦੇ ਦੇ ਘੁੱਟ ਕੇ ਪਹਿਲੇ, ਫਿਰ ਮੈਂ ਪਾਲਕ ਵੱਢ ਲਿਆਵਾਂ। ਫਿਰ ਦੇਖਦੇ ਜੇ ਆ ਪਾਓ ਭਾਜੀ ਬਣਾ ਹੋਗੀ ਤਾਂ ਉਹ ਵੀ ਬਣਾ ਲੈਂਦੇ ਅੱਜ। ਹਾਂ ਹੈਂ ਉੱਥੇ ਅੰਦਰ ਰਸੋਈ 'ਚ ਰੱਖ ਦੇ, ਮੈਨੂੰ ਚਾਹ ਦੇ ਦੇ, ਨਾਲੇ ਆਹ ਧੋ ਲਈ ਬੇਰ ਸਾਰੀਆਂ ਲੈ ਜਾਈ ਅੰਦਰ ਨੂੰ।
ਅਲੱਗ ਅਲੱਗ ਹੀ ਰਹਿੰਦੇ, ਅਲੱਗ ਅਲੱਗ ਹੀ ਰਹਿੰਦੇ।
ਬਣਾਉਂਦੇ ਅੱਜ ਫਿਰ ਬਸ ਮੇਰਾ ਆਹੀ ਆਇਆ ਉਦਾਂ ਤਾਂ ਮੈਂ ਲਿਆਈ ਸੀ, ਮੈਂ ਕਿਹਾ ਚੱਲ ਮੁੜ ਕੇ ਕੀ ਪਤਾ ਕਿੱਧਰ ਨੂੰ ਉੱਧਰ ਨੂੰ ਆ ਹੋਣਾ ਆ, ਤਾਂ ਚੱਲ ਤਿੰਨ ਚਾਰ ਦਿਨ ਦੀ ਸਬਜ਼ੀ ਹੋ ਜਾਊਗੀ। ਇਹ ਦੋ ਸੌ ਰੁਪਈਏ ਦੀ ਆ ਸਾਰੀ ਸਬਜ਼ੀ ਇਹ। ਤਾਂ ਦੁਕਾਨ ਵਾਲੇ ਨੇ ਤੇ ਉਹੀ ਪੰਜਾਹ ਰੁਪਈਏ ਹੋਰ ਵਾਧੂ ਲੱਗ ਜਾਣੇ ਸੀਗੇ। ਆਹ ਰੱਖਿਆ ਅੰਦਰ ਤਾਂ ਮੈਨੂੰ ਚਾਹ ਦੇ ਦੇ। ਚਲੋ ਜੀ ਮੈਂ ਚਾਹ ਪੀ ਲਵਾਂ, ਫਿਰ ਪਾਲਕ ਵੱਢ ਕੇ ਲਿਆਉਣੀ ਆ। ਪਾਲਕ ਨਾ ਬਹੁਤ ਹੋਈ, ਹੁਣ ਸਾਗ ਤਾਂ ਬਣਾਉਣਾ ਨਹੀਂ, ਭਾਜੀ ਵੀ ਕਹਿੰਦੇ ਸੀ ਤੇਜ਼ਾਬ ਜਿਹਾ ਬਣਦਾ ਹੁਣ ਸਾਗ ਬਣਾਏ ਤੇ। ਤਾਂ ਹੁਣ ਫਿਰ ਮੈਂ ਕਿਹਾ ਚੱਲ ਪਾਲਕ ਸੁਕਾ ਕੇ ਰੱਖ ਲੈਂਦੇ ਆ, ਫਿਰ ਵੱਢ ਕੇ ਬਹੁਤ ਹੋਈ ਆ ਪਾਲਕ। ਤੁਹਾਨੂੰ ਦਿਖਾ ਕੇ ਲਿਆਉਣੀ, ਨਾਲੇ ਮੈਂ ਖੇਤਾਂ ਦੀ ਸੈਰ ਕਰਾ ਕੇ ਲਿਆਉਣੀ ਆ, ਨਾਲੇ ਮੈਂ ਪਾਲਕ ਵੱਢ ਲਿਆਉਣੀ ਆ। ਚਾਹ ਪੀ ਕੇ ਜਾਂਦੀ ਆ ਫਿਰ। ਉੱਧਰ ਕੱਪੜੇ ਨਾ ਕੋਈ ਨਾ ਕੋਈ ਡਿੱਗੀ ਜਾਂਦਾ ਆ ਥੱਲੇ।
ਇਹਨਾਂ ਕੋਲੋਂ ਵਢਾਉਣੀ ਆ ਮੈਂ ਪਾਲਕ।
ਇਹ ਫੋਨ ਘਰੇ ਰਖਾ ਲਾ ਇਹਦਾ, ਤਾਂ ਵੱਢਣੀ ਇਹਨੇ।
ਫੋਨ ਰੱਖ ਦੋ।
ਇਹ ਵਾ
ਕੁਛ ਨਾ ਲੈ ਆਵਾਂ ਮਾੜੇ ਜਿਹੇ।
ਹੂੰ ਪੱਠੇ ਪਾ ਲਏ, ਤਿੰਨ ਵਾਰ ਚੱਲੇ ਆ।
ਇਹ ਆ ਕਿੱਥੋਂ ਛੰਗ ਗਿਆ?
ਆਹ ਜਿਹੜਾ ਬਾਹਰ ਰਾਹ ਤੇ ਆ।
ਉਹ
ਨਹੀਂ
ਵੱਡਾ।
ਜਾ
ਮੈਂ ਬਹਿ ਕੇ ਇੱਥੇ ਸੰਤਰਾ ਖਾਣਾ ਆ, ਇਹ ਵੱਢੂਗੇ ਪਾਲਕ।
ਤੇ ਵੱਡੋ ਚੱਲਾ ਸਾ।
ਨਾ ਕਰਦ ਤਿੱਖੀ ਬਹੁਤ ਹੈ, ਧਿਆਨ ਨਾਲ। ਇਹ ਹਾਏ, ਇਹ ਤਾਂ ਸਾਫ਼ ਬਹੁਤ ਕਰਨੀ ਪੈਣੀ,
ਧੋਈ ਹੋਣੀ ਆ।
ਧੋਣੀ ਵੀ ਆ ਪਹਿਲੇ, ਸਾਫ਼ ਕਰਨੀ ਪੈਣੀ ਨਾ।
ਉਹ ਸਾਫ਼ ਕਰਨੀ ਪੈਣੀ ਆ।
ਨਾ ਤੁਸੀਂ ਫੇਰ ਜਾਣਾ ਕਿਸੇ ਪਾਸੇ ਹੁਣ?
ਮੈਚ ਮੂਚ ਦੇਖਣ ਜਾਊਂਗਾ ਹੁਣ ਮੈਂ।
ਪਹਿਲੇ ਸ਼ਹਿਰ ਘੁੰਮ ਕੇ ਆਏ ਆ, ਹੁਣ ਮੈਚ ਦੇਖਣ ਜਾਣਾ ਆ। ਚਲੋ ਪਾਲਕ ਵੱਢ ਕੇ ਜਾਇਓ।
ਸਾਰੇ ਕੰਜਰੀ ਹੋਣੇ।
ਮੇਰਾ ਤਾਂ ਉਹ ਸਰੋਂ ਚ ਘੁੰਮਣ ਨੂੰ ਜੀ ਕਰ।
ਮਿੱਟੀ ਨਾ ਕੋਈ ਮਿੱਟੀ ਆ।
ਧੋਣੀ ਆ ਟੱਬ 'ਚ ਸੱਟ ਕੇ।
ਹੋਰ
ਆ ਵੀ ਵੱਢ ਲਓ ਆ ਜਿਹੜਾ ਮੂੰਹ ਸਾਰੀ ਵੱਢਣੀ ਆ, ਉਹ ਤੁਰ ਤਾਈ
ਸਾਰੀ ਕਰਨੀ ਇੰਨੀ
ਸਾਰਾ ਕੁਝ ਵੱਢ ਦੋ ਨਾ, ਆਪੇ ਸਾਫ਼ ਕਰ ਲੈਣਾ, ਮੇਥੀ ਵਿੱਚੋਂ ਕੱਢ ਲੈਣੀ ਆ ਫਿਰ।
ਬਾਕੀ ਰਹਿਣੇ ਦਸ ਮੜੀ
ਆ ਵੀ ਤਿੱਖੀ ਆ ਘਰ।
ਇਹ ਬਾਕੀ ਨਹੀਂ।
ਮੈਂ ਤਾਂ ਕਿਹਾ ਸੀ ਮੈਂ ਬਹਿ ਕੇ ਸੰਤਰਾ ਖਾਊਂਗੀ ਤੇ ਮੈਂ ਤਾਂ ਚੱਕ ਮੈਂ ਉਹ ਸਰੋਂ ਦੀ ਵੱਟ ਤੇ ਬਹਿ ਕੇ ਖਾਣਾ ਸੀਗਾ। ਨਾ ਮੈਨੂੰ ਕੀ,
ਹੂੰ
ਮੈਨੂੰ ਫਾਇਦਾ ਕੀ ਹੋਇਆ? ਇਹ ਮੰਮੀ ਇੱਕ ਰੀਲ ਬਣਾਈ ਤੇ ਹੈ, ਇੱਕ ਰੀਲ ਬਣਾ ਦੇ ਇਹਨਾਂ ਦੀ ਤੇ ਮੇਥੀ ਵੱਢਦੇ ਆ। ਮੈਂ ਕਿੱਦਾਂ ਕਰਾਂ ਹੁਣ?
ਆ ਵੱਟ ਜਿੱਤੇ ਖੜੀ ਨਾ, ਇਹ ਵੱਟੇ ਵੱਟ ਤੁਰੀ ਆ ਗਾਂਹ ਨੂੰ।
ਇੱਥੇ ਕੁ ਤੱਕ ਵੱਢ ਲੈਣੀ ਆ, ਆ ਇੰਨੀ ਕੁ ਰੱਖ ਲੈਣੇ, ਪਾਲਕ ਪਨੀਰ ਬਣਾ ਲਵਾਂਗੇ ਫਿਰ, ਹਨਾ?
ਆਹੋ, ਆ ਆ ਆਪਾਂ ਆ ਪੱਕਣ ਵਾਲੀ ਹੋਈ ਆ ਹਦੇ ਇੱਥੇ ਤੱਕ।
ਇੱਥੇ ਹਾਏ ਆ ਪਿਆ। ਇਹ ਮੈਂ ਕਹਿੰਦੀ ਇੱਥੇ ਤੱਕ ਆ, ਇਹ ਇੰਨੀ ਕੁ ਰੱਖ ਲੈਣੇ ਆ।
ਹਾਂ, ਬਸ ਬਸ,
ਇੱਥੇ ਤੱਕ ਵੱਢਿਆ, ਜਿੱਥੇ ਤੱਕ ਤੋੜੀ ਆ ਨਾ ਇੱਥੇ ਤੱਕ ਵੱਢਿਆ। ਟੋਕਰੀ ਭਰ ਗਈ ਆ।
ਉਹ ਬਾਕੀ ਕਿਤੇ ਹੋਰ ਲੋੜ ਪੈ ਜਾਂਦੀ ਆ।
ਆਇਆ ਕਿੰਨੇ ਸੋਹਣੇ ਚੌੜੇ ਚੌੜੇ ਪੱਤੇ
ਹੋਰ ਇਦਾਂ ਦੀ ਲੈਰੀ ਜੀ ਜੀ ਕਰਦਾ ਦੇਖ ਕੇ ਤਾਂ ਪਈ ਵੱਢੀ ਜਾਓ, ਵੱਢੀ ਜਾਓ।
ਆ ਦੇਖੋ। ਜਦੋਂ ਸਾਗ ਹੁੰਦਾ ਆ ਉਦੋਂ ਪਾਲਕ ਘੱਟ ਹੁੰਦੀ ਆ। ਉਹ ਕਿਹਨ ਲਈ ਵੱਢੀ ਸੀ ਉਧਰੋਂ?
ਅੱਗੇ ਪਾਣੀ ਆ ਟੋਕਰੀ ਦੇ ਟੋਕਰੀ ਦੇ ਪਾਣੀ।
ਕੋਈ ਲੈ ਗਿਆ ਹੋਣਾ ਵੱਢ ਕੇ।
ਬਸ ਇੰਨੀ ਸਾਰਾ ਕੁਝ ਵੱਢ ਦੇਣਾ ਇੱਥੇ ਤੱਕ, ਬਸ ਇਹ ਤੋਂ ਗਾਂਹ ਨਾ ਆਇਓ ਹੁਣ।
ਆ ਮੇਥੇ ਬਣਨੇ ਮੇਥੇ।
ਹਾਂ ਇੰਨੀ
ਮੇਥੀ ਆ, ਮੇਥੇ ਥੋੜੋ ਆ।
ਮੇਥੇ ਬਣਨੇ ਮੇਥੇ।
ਆ ਇੰਨੀ ਕੁ ਆਪਾਂ ਰੱਖ ਲੈਣੀ ਆ। ਚਲੋ ਆਹ ਇੱਕ ਜੜਾ ਵੱਡਿਆ ਬਸ ਹੁਣ। ਬਸ ਹੁਣ ਚੱਕ ਲਿਓ ਟੋਕਰਾ। ਟਾਈਮ ਨਾਲ ਹੀ ਆ ਗਏ ਕਾਬੂ ਹੈ। ਕੱਢ ਫੜਾ ਦਿਓ ਮੈਨੂੰ।
ਟੋਕਰੀ ਚੱਕ ਲਾ।
ਬਸ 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 ਬਸ, ਹਾਏ ਰਹਿਣ, ਹੁਣ ਇੰਨੀ ਸਾਰੀ ਵੱਢੀ ਜਾਣੀ ਐਵੇਂ ਉਦਾਂ ਹੀ।
ਚਾਹ ਜੀ।
ਔ ਓਏ ਇਹ ਬਸ ਕਰ,
ਆ ਲੈ ਚੱਲ।
ਕੱਢ ਫੜਾ ਲਓ। ਚਲੋ
ਰੋਜ਼ ਕਰ ਲੂੰ। ਆ ਲੈ।
ਮੇਰੇ ਸੰਤਰਾ ਲੈ ਗਏ, ਮੈਂ ਖਾਣਾ ਸੀਗਾ ਬਹਿ ਕੇ ਇੱਥੇ
ਉਹ ਕਾਹਨੂੰ ਲੈ ਕੇ ਗਿਆ?
ਟੋਕਰੀ 'ਚ ਹੀ ਰੱਖ ਦਿੱਤਾ ਮੈਂ। ਆ ਕਰਦ ਰਹਿ ਗਈ ਮੇਰੇ ਕੋਲ।
ਉਹਨੇ ਥੋੜਾ ਲਿਆ, ਆਪ ਹੀ ਰੱਖਿਆ ਨਾ।
ਚੱਲ ਹੁਣ ਘਰੇ ਜਾ ਕੇ ਖਾਣੀ ਮੈਂ। ਮੈਂ ਕਿਹਾ ਸੀ ਮੈਂ ਵੱਟ ਤੇ ਬਹਿ ਕੇ ਸੰਤਰਾ ਖਾਊਂਗੀ, ਇਹ ਵੱਢ ਲੂਗੇ। ਇਹ ਤਾਂ ਫਟਾਫਟ ਵੱਢ ਕੇ ਹੋ ਗਏ। ਮੈਂ ਇੱਥੇ ਬਹਿ ਕੇ ਖਾਣਾ ਸੀ ਸੰਤਰਾ ਸਰੋਂ ਦੀ ਵੱਟ ਤੇ। ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਆ ਸਰੋਂ। ਏ ਹੈਗੀ ਹੈ ਕਿਸੇ ਹੋਰ ਦੀ ਆ ਉਦਾਂ, ਸਾਡੇ ਖੇਤ ਦੇ ਨਾਲ ਹੀ। ਅਸੀਂ ਵੀ ਉਦਾਂ ਬੀਜੀ ਆ ਤੇਲ ਵਾਸਤੇ, ਉਹ ਸਾਡੀ ਦੂਰ ਆ, ਉਹ ਉੱਥੇ ਆ, ਬਹੁਤ ਦੂਰ ਆ ਖੇਤ, ਉੱਥੇ ਬੀਜੀ ਆ। ਚਲੋ ਮੈਂ ਹੁਣ ਜਾ ਕੇ ਨਾ ਉਹਨੂੰ ਪਹਿਲੇ ਸਾਫ਼ ਕਰਨਾ ਆ ਮੈਂ ਪਾਲਕ ਨੂੰ, ਤਾਂ ਫੇਰ ਧੋਨੀ ਆ ਬਾਅਦ ਚ ਫੇਰ ਉਹਨੂੰ। ਭਾਜੀ ਨਾ ਸਵੇਰੇ ਕਾੜਾ ਰੱਖ ਦਿੰਦਾ, ਸਵੇਰੇ ਟਾਈਮ ਹੁੰਦਾ ਕਿਸੇ ਦਾ ਅੱਗ ਬਾਲਣ ਦਾ?
ਟਾਈਮ ਤਾਂ ਸਾਰਾ ਦਿਨ ਹੀ, ਫਿਰ ਬਣਨਾ ਕਿਹੜੇ ਵੇਲੇ? ਮੈਂ ਪੱਠਿਆਂ ਨੂੰ ਗਿਆ ਸੱਤ ਵਜੇ, ਪੱਠਿਆਂ ਨੂੰ ਗਿਆ ਸਵੇਰ ਦਾ।
ਨਹੀਂ ਬਈ, ਤੁਸੀਂ ਛੇ ਵਜੇ ਜਦੋਂ ਕਾੜਾ ਰੱਖਦੇ ਆ ਨਾ, ਕੋਲ ਬਹਿ ਕੇ ਰਿੰਨ ਲਿਆ ਕਰੋ, ਅੱਧਾ ਘੰਟਾ ਲੱਗਦਾ।
ਸੱਤ ਵਜੇ, ਸਾਢੇ ਛੇ ਵਜੇ ਪੱਠੇ ਵੱਢਣ ਚਲੇ ਗਿਆ ਮੈਂ ਤਾਂ। ਪੱਠੇ ਕਿਹੜੇ ਵੇਲੇ ਵੱਢਣੇ ਸੀ?
ਉਦੋਂ ਸਾਡਾ ਕੰਮ ਦਾ ਟਾਈਮ ਹੁੰਦਾ।
ਪੱਠੇ ਮਾੜੇ ਆ,
ਕੀ ਹੋਇਆ? ਉਹਦੇ ਕੰਮ ਥੋੜੇ ਆ, ਉਹਦੇ ਬਹਿ ਕੇ ਅੱਗ ਬਾਲੀ ਜਾਵੇ ਬਹਿ ਕੇ, ਬਾਕੀ ਕੰਮ ਉਹਦੇ ਕਿੰਨੇ ਕਰਨੇ?
ਪੱਠੇ ਮਾੜੇ ਆ।
ਨਹੀਂ ਤਾਂ ਫਿਰ ਸਾਡੇ ਥੋੜੇ ਹੁੰਦੇ।
ਜਿੱਦਾਂ ਫਿਰ ਕਾਹੜਾ ਜਾ ਪਊਗਾ ਨਾ ਨਾ ਫਿਰ
ਮੈਂ ਬ- ਮੈਂ ਤਾਂ ਗੇੜੇ ਨਾਲ ਅੱਗ ਬਾਲਦੀ ਰਹਿੰਦੀ।
ਇਹ ਗਾਈਆਂ ਨੂੰ ਕਹੋ ਆਪੇ ਹੀ ਰਿੰਨ ਲਿਆ ਕਰੋ ਭਾਈ।
ਕੰਮ ਦੇਖੀ ਗਏ ਸਾਰੇ।
ਮੈਂ ਤਾਂ ਗੇੜੇ ਨਾਲ ਅੱਗ ਬਾਲਦੀ ਰਹਿੰਦੀ ਆ ਹੁਣ।
ਨਹੀਂ ਬਾਲ ਤਾਂ ਮੈਂ ਵੀ ਦਿੰਨੀ ਆ, ਰੌਲਾ ਕਾਹਦਾ ਹੁਣ ਪੈ ਗਿਆ?
ਬਾਲਣ ਮਾੜਾ ਨਾ, ਬਾਲ ਬਾਲਣ ਖ
ਹੁਣ ਕਹਿੰਦੇ ਕਾੜਾ ਚੱਜ ਨਾਲ ਰਿੱਝਿਆ ਨੀ।
ਜੋ ਪਹਿਲਾਂ ਕੱਟਿਆ ਦੂਜਾ ਨਹੀਂ ਚੱਜ ਨਾਲ ਪਹਿਲਾਂ ਤਾਂ ਰਹਿ ਲੂ
ਅੱਛਾ
ਇਹਨੂੰ ਕਰਨਾ ਪੈਂਦਾ ਸੀ। ਹੁਣ ਕਿੰਨਾ ਸਾਫ਼ ਹੋ ਗਿਆ, ਕਿੱਦਾਂ ਸੀ ਪਹਿਲਾਂ ਬਾਹਰ।
ਆਹੋ, ਨਹੀਂ ਆਹੋ ਇੱਦਾਂ ਤਾਂ ਹੈ। ਚੱਲ ਅੱਜ ਤਾਂ ਮੈਂ ਕੱਪੜੇ ਧੋਣੇ ਸੀਗੇ ਨਾ, ਸਵੇਰ ਨੂੰ ਮੈਂ ਚੰਗੀ ਤਰ੍ਹਾਂ ਰਿੰਨ ਦੂੰਗੀ।
ਉਹ ਟਾਈਮ ਹੁੰਦਾ ਹੋਵੇ ਤਾਂ ਬਾਲ ਦੇਣਾ।
ਆਹੋ ਇੱਦਾਂ ਤਾਂ ਹੈਗਾ, ਨਾਲੇ ਪਤਾ ਕਿ ਉਦੋਂ ਕੀ ਸਾਡਾ ਕੱਪੜੇ ਧੋਣ ਦਾ ਟਾਈਮ ਹੁੰਦਾ ਆ ਮੇਰਾ, ਉਦੋਂ ਕੋਈ ਇਹਦਾ ਸੁੰਬਣ ਦਾ ਝਾੜੂ ਝੂੜੂ ਦਾ ਟਾਈਮ ਹੁੰਦਾ ਆ। ਇੱਥੇ ਲਿਆ ਕੇ ਰੱਖਤੀ, ਸਾਫ਼ ਵੀ ਕਰਾ ਦਿਓ ਹੁਣ।
ਹੈਦਰੋ ਕਾਹਦੇ ਕੋਲ ਆ?
ਹੁਣ ਮੈਂ ਇਹਨੂੰ ਕਰ ਲਵਾਂ ਫਿਰ।
ਹੈਦਰੋ ਕਾਹਦੇ ਕੋਲ ਕੁੱਤੀ ਦਾ?
ਚੱਲ ਮੈਂ ਇਹ ਨਹੀਂ ਤਾਂ ਚੱਲ ਜਾਣਾ ਹੁਣ ਮੈਚ ਦੇਖਣ। ਹਾਂ,
ਨਵਾਂ ਰਹਿ ਪੈਪਰਾਂ ਚ ਕੌਣ ਲੈ ਗਿਆ?
ਆ ਦੇ ਲੈ ਮੇਰਾ ਸੰਤ
ਤੁਹਾਡਾ ਪੈਪ ਰੈਂਚ ਸਵੇਰ ਦਾ ਗੁਆਚਿਆ, ਉਹ ਨਹੀਂ ਲੱਭਦਾ ਪਿਆ।
ਹੈ।
ਟੋਪੀਆਂ ਲੈ ਆਉਂਦੀਆਂ ਨਹੀਂ ਦੋ।
ਤੁਹਾਨੂੰ ਦੱਸਦੀ ਆ ਕਿੱਦਾਂ ਕਰਨੀ
ਉਹ ਪਿੰਦੇ ਨੂੰ ਪੁੱਛ।
ਆਹ ਖੜਾ
ਆ
ਪਿੰਦੇ, ਤੈਨੂੰ ਪਤਾ ਜਿਹੜਾ ਨਵਾਂ ਪੈਪ ਰੈਂਚ ਆ ਕਿੱਥੇ ਆ?
ਕੀ?
ਇਹ। ਨਹੀਂ ਦੇਖ, ਮੈਂ ਨਾ ਉੱਥੇ ਤਿੰਨ ਚਾਰ ਦਿਨ ਪਿਆ ਦੇਖਦੀ ਰਹੀ,
ਥੋੜੀ ਸੀ ਉੱਥੇ ਕਿਤੇ ਬਾਈ।
ਕੀ?
ਉਦੋਂ ਹੀ ਨਹੀਂ ਸਾਂਭਿਆ ਹੀ ਨਹੀਂ। ਰੈਂਚ ਨਹੀਂ ਸੀਗਾ ਜਿਹੜਾ ਨਵਾਂ ਪੈਪ ਰੈਂਚ ਉਹ।
ਆਹੋ।
ਉਹਨਾਂ ਨੂੰ ਲੋੜ ਆ ਅੱਜ ਤਾਂ, ਸਵੇਰ ਦੇ ਲੱਭਣ ਡਏ, ਲੱਭਦਾ ਨਹੀਂ ਪਿਆ ਤਾਂ।
ਚੱਲ ਕਰਾ ਦੋ ਮਾੜਾ ਜਿਹਾ।
ਉਹ ਤਾਂ ਤਾਂ ਤੜੂ ਹੋਏ ਜ਼ਿਆਦਾ।
ਆ ਦੱਸਾਂ ਕਰਨਾ, ਆਹ ਡੰਡੀਆਂ ਤੋੜਨੀਆਂ ਥੱਲੇ ਬਸ ਇਦਾਂ ਪੱਤੇ ਪੱਤੇ ਆ ਕੇ ਨਾ ਕੱਟ ਕੇ ਰੱਖ ਲੈਣੇ।
ਮੈਨੂੰ ਤੂੰ ਡੰਡੀਆਂ ਡੰਡੀਆਂ ਆਪੇ ਤੋਂ ਵੀ ਡੰਡੀਆਂ ਡੰਡੀਆਂ ਆਪੇ।
ਕਰਾ ਦੋ ਤਾਂ ਕਿੰਨਾ ਕੁ ਟਾਈਮ ਲੱਗ ਜਾਣਾ ਕਿਤੇ। ਕਿੰਨੇ ਵਜੇ ਤੁਹਾਡਾ ਮੈਚ ਹੋਣਾ?
ਮੈਂ ਤਾਂ ਸ਼ੁਰੂ ਹੋਇਓ ਕਰਦੇ ਹੁਣ ਤਾਂ ਮੁੱਕ ਲਿਆ।
ਚੱਲ ਕੋਈ ਨਹੀਂ, ਜੇ ਤਾਂ ਤੁਸੀਂ ਵੱਢ ਦਿੱਤੀ ਫਟਾਫਟ ਏਦਾਂ ਏਦਾਂ ਫਟਾਫਟ ਤੁਸੀਂ
ਲੈ ਏਦਾਂ ਹੀ ਨਾ ਹੁਣ।
ਫਿਰ ਧੋ ਕੇ ਮੈਂ ਪਤਾ ਮੇਰਾ ਵੀ ਦਾਲ ਸਬਜ਼ੀ ਦਾ ਟਾਈਮ ਹੋ ਹੀ ਜਾਂਦਾ ਆ।
ਆ ਦਿਖਾ ਦਵਾਂ।
ਏਦਾਂ ਕਾਹਨੂੰ ਡੰਡੀ ਨੀ ਏਦਾਂ ਥੋੜੀ ਅੜਿਆ ਏਦਾਂ। ਤੁਸੀਂ ਏਦਾਂ ਕੰਮ ਨਾ ਮੁਕਾਓ, ਨਹੀਂ ਕਰਨਾ ਤਾਂ ਰਹਿਣ ਦੋ ਫਿਰ।
ਉਹਦਾ ਪਾਲਕ ਸਵਾਰਨੀ ਵੀ ਨਹੀਂ ਆਉਂਦੀ।
ਚਲੋ ਜੀ, ਮੈਂ ਸਵਾਰ ਲਵਾਂ ਹੁਣ ਸਾਰੀ, ਨਹੀਂ ਤਾਂ ਵਿੱਚੇ ਉੱਠ ਕੇ ਚੱਲ ਜਾਣਾ ਮੈਨੂੰ ਲੱਗਦਾ। ਜਿੰਨੀ
ਬਸ ਤਿਆਰੀ ਆ ਸਾਡੀ ਤਾਂ, ਸਾਡੇ ਤਾਂ ਕੰਮ ਹੋਰ ਨਹੀਂ ਮੁੱਕਦੇ ਮੈਚਾਂ ਮੁੱਚਾਂ ਦੇ।
ਮੈਂ ਸਬਜ਼ੀ ਵੀ ਬਣਾਉਣੀ ਅੱਜ, ਮੈਂ ਅਚਾਰ ਨਾਲ ਰੋਟੀਆਂ ਖਿਲਾਉਣੀਆਂ ਤੁਹਾਨੂੰ, ਦੇਖੀ ਜਾਈ। ਗਲ ਗਲ ਨਿੰਮ ਅੰਬ ਦਾ ਅਚਾਰ, ਅਦਰਕ ਦਾ ਅਚਾਰ, ਜਿੱਦਾਂ ਭਾਈ ਨੀ ਵੇਚਦੇ ਹੁੰਦੇ, ਏਦਾਂ ਕਰਨੀ ਅੱਜ ਤੁਹਾਡੇ ਨਾਲ ਮੈਂ।
ਭੱਲੇ ਲਿਆਂਦੇ, ਭੱਲੇ ਬਣਾ ਲਈਆਂ ਉਹ ਅੱਜ।
ਇਹ ਭੱਲੇ ਗੱਲ ਸੁਣੋ, ਉਹ ਵੀ ਲਿਆਂਦਾ ਮੈਂ ਗਾਜਰਾਂ ਲਿਆਂਦੀਆਂ, ਅਚਾਰ ਕਹਿੰਦੇ ਸੀ ਨਾ ਗਾਜਰਾਂ ਦਾ।
ਕੀ? ਭੱਲੇ ਲਿਆਂਦੇ ਭੱਲੇ।
ਹੁਣ ਲਗਾਤਾਰ ਇਹੀ ਕੰਮ ਕਰਨੇ ਆ ਮੈਂ, ਵੀਡੀਓ ਵੀ ਇਹੀ ਸਾਰਿਆਂ ਨੂੰ ਦਿਖਾ ਲੈਣੀ ਆ ਹੁਣ।
ਲਿਆਂਦੇ ਪਤਾ ਕੀ ਆ।
ਭੱਲੇ ਬਣਾਉਂਦੇ, ਪਾਓ ਭਾਜੀ ਬਣਾਉਂਦੇ। ਬਸ ਪੱਠੇ ਜ਼ਿਆਦਾ ਨਿਕਲੇ। ਲਓ ਜੀ, ਪਾਲਕ ਮੇਰੀ ਸਵਾਰ ਹੋ ਗਈ, ਇੰਨੀ ਪਾਲਕ ਨਿਕਲੀ ਆ ਤਾਂ ਇੰਨੇ ਸਾਰੇ ਪੱਠੇ ਪੱਠੇ ਨਿਕਲੇ ਆ।
ਚੱਲ।
ਵਿੱਚ ਮੇਥੀ ਕੱਢਣੀ ਆ ਉਦਾਂ ਮੈਂ ਹਜੇ।
ਇੱਕ ਪਸ਼ੂ ਰੱਜ ਜਾਣਾ ਇਹਨੇ ਪੱਠਿਆਂ ਨਾਲ।
ਮੈਂ ਕੀ ਕਹਿੰਦੀ, ਮੈਂ ਕਿਹਾ ਮੇਥੀ ਕੱਢ ਕੇ ਫੇਰ ਇਹਦੀ ਭੁਰਜੀ ਬਣਾ ਲਵਾਂ ਆਲੂ ਮੇਥੀਆਂ ਦੀ, ਹਨਾ ਹਨਾ।
ਆਹੋ, ਵਧੀਆ। ਹੂੰ।
ਚਲੋ ਜੀ, ਆ ਮੈਂ ਹੁਣ ਪਾਲਕ ਦੋ ਤਿੰਨ ਪਾਣੀ ਧੋ ਕੇ ਨਾ ਰੱਖ ਦੇਣੀ ਆ ਇੱਦਾਂ ਟੋਕਰੀ 'ਚ ਹੀ ਰਾਤ ਰੱਖ ਦੇਣੀ, ਫਿਰ ਸਾਰਾ ਪਾਣੀ ਨਿਚੜ ਜਾਊਗਾ ਤਾਂ ਸਵੇਰ ਨੂੰ ਫਿਰ ਫੋਲੂੰਗੀ ਇਹਨੂੰ ਸਾਫ਼ ਕੱਪੜੇ ਤੇ ਮੈਂ। ਆਹ ਮੇਥੀ ਥੋੜ੍ਹੀ ਜਿਹੀ ਮੈਂ ਹੁਣ ਕੱਢ ਲੈਣੀ ਵਿੱਚੋਂ ਭੁਰਜੀ ਲਈ। ਸਰਦਾਰ ਜੀ ਦਾ ਵਿੱਚੇ ਉੱਠ ਕੇ ਦੌੜ ਗਏ ਥੋੜ੍ਹੇ ਜਿਹੇ ਕਰਾ ਕੇ, ਉਹਨੂੰ ਤਾਂ ਦੋ ਕੁ ਮੁੱਠਾਂ ਕਰਾ ਕੇ ਕਹਿੰਦੇ ਮੈਂ ਚੱਲਿਆ।
ਹੁਣ ਤਾਂ ਮੈਚ ਦੀ ਕਾਹਲੀ ਪਈ ਸੀ।
ਹੁਣ ਮੈਂ ਸਬਜ਼ੀ ਵੀ ਬਣਾਉਣੀ ਆ ਹਜੇ, ਬਸ ਹੁਣ ਆਹੀ ਭੁਰਜੀ ਬਣਾ ਲੈਣੀ ਆ ਮੈਂ, ਨਾਲ ਖੱਟਾ ਬਣਾ ਲੈਣਾ ਇੰਨਾ ਕੁ। ਚਲੋ ਜੀ, ਮੈਂ ਹੁਣ ਕੱਢ ਲਵਾਂ ਮੇਥੀ, ਤਾਂ ਵੀਡੀਓ the and ਮੈਂ ਇੱਥੇ ਹੀ ਕਰਦੀ ਆ। ਮਿਲਦੇ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ ਕੱਲ੍ਹ ਨੂੰ ਤੁਹਾਨੂੰ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Bye bye.
ਸਤਿ ਸ਼੍ਰੀ ਅਕਾਲ ਜੀ।
<laughs> Bye bye.